ਕਿਸ ਤਰ੍ਹਾਂ ਦਾ ਇਹ ਤੁਹਾਡਾ ਤਜਰਬਾ ਰਿਹਾ ਜਦੋਂ ਤੁਸੀਂ ਐਗਜ਼ਾਮ ਦਿੱਤੇ ਆ? ਕਿਸ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ? ਕਹਿੰਦੇ ਜੀ ਬਹੁਤ ਔਖੇ ਐਗਜ਼ਾਮ ਆ, ਪਾਸ ਕਰਨੇ ਔਖੇ ਹੁੰਦੇ, ਲੱਖਾਂ ਦੇ ਵਿੱਚੋਂ ਕੁਝ ਬੱਚੇ ਚੁਣੇ ਜਾਂਦੇ। ਕਿੱਦਾਂ ਦਾ ਇਹ ਤਜਰਬਾ ਰਿਹਾ ਤੁਹਾਡਾ?
ਔਖਾ ਤੇ ਬਿਲਕੁਲ ਹੈ, ਬਟ ਫਿਰ ਉਹ ਜਿਹੜੀ ਆਪਾਂ ਇੱਕ ਚੀਜ਼ ਕਹਿੰਦੇ ਆ ਕਿ ਕੋਈ ਵੀ ਚੀਜ਼ ਇੰਨੀ ਔਖੀ ਨਹੀਂ ਹੁੰਦੀ ਕਿ ਉਹ ਪਾਈ ਨਾ ਸਕੇ।
ਪੜ੍ਹਾਈ ਦੇ ਲਈ ਕਿੰਨੇ ਕੁ ਘੰਟੇ ਆਪਾਂ ਨੂੰ ਸਮਾਂ ਦੇਣਾ ਪੈਂਦਾ ਵੀ ਜਦੋਂ ਮਤਲਬ ਲੋਕ ਆਮ ਆਪਾਂ ਟੀਵੀ 'ਚ ਦੇਖੀਦਾ, ਸੁਣੀਦਾ, ਕਹਿੰਦੇ ਜੀ 18 18 20 20 ਘੰਟੇ ਪੜ੍ਹਨਾ ਪੈਂਦਾ।
ਇਹ ਐਗਜ਼ਾਮ ਟਾਈਮ ਬਿਲਕੁਲ ਮੰਗਦਾ ਹੈ, ਤੁਹਾਡੀ ਕੰਸਿਸਟੈਂਸੀ ਮੰਗਦਾ ਹੈ, ਤੁਹਾਡੀ ਪਰਸੀਵਰੈਂਸ ਮੰਗਦਾ ਹੈ ਤੇ ਸਟ੍ਰੈਟਜੀ ਸਭ ਤੋਂ ਜ਼ਿਆਦਾ ਇਸ ਐਗਜ਼ਾਮ ਵਿੱਚ ਇੰਪੋਰਟੈਂਟ ਹੈ। ਜੇ ਹੁਣ ਅਸੀਂ ਬਿਨਾਂ ਸਟ੍ਰੈਟਜੀ ਦੇ 18 ਤੋਂ 20 ਘੰਟੇ ਪੁੱਟ ਇਨ ਕਰਾਂਗੇ ਤਾਂ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਣਾ।
Civil Services ਲੈਣ ਵਾਲੀ ਸੰਸਥਾ UPSC ਵੱਲੋਂ ਬੀਤੇ ਦਿਨ ਨਤੀਜਿਆਂ ਦਾ ਐਲਾਨ ਕੀਤਾ ਗਿਆ ਤੇ Punjab ਨਾਲ ਸੰਬੰਧਿਤ ਵੀ ਕੁਝ ਨੌਜਵਾਨਾਂ ਵੱਲੋਂ, ਜਿਨ੍ਹਾਂ ਵੱਲੋਂ ਇਸ ਪ੍ਰੀਖਿਆ ਵਿੱਚ ਸ਼ਮੂਲੀਅਤ ਕੀਤੀ ਗਈ ਔਰ ਚੰਗੇ ਨਤੀਜੇ ਹਾਸਲ ਕੀਤੇ ਗਏ। ਸਾਡੇ ਨਾਲ Kapurthala ਤੋਂ Gaurav Uppal ਜੀ ਮੌਜੂਦ ਹਨ, ਜਿਨ੍ਹਾਂ ਨੇ UPSC ਵੱਲੋਂ ਐਲਾਨੇ ਗਏ ਨਤੀਜੇ ਵਿੱਚ 174ਵਾਂ ਰੈਂਕ ਹਾਸਲ ਕੀਤਾ ਔਰ ਇਸ ਪ੍ਰਾਪਤੀ ਨਾਲ ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦਾ ਮਾਣ ਵਧਾਇਆ, ਉੱਥੇ Kapurthala ਸ਼ਹਿਰ ਦਾ ਵੀ ਨਾਮ ਰੋਸ਼ਨ ਕੀਤਾ। ਅਸੀਂ ਅੱਜ ਉਹਨਾਂ ਦੇ ਗ੍ਰਹਿ ਵਿਖੇ ਮੌਜੂਦ ਹਾਂ, ਉਹਨਾਂ ਨਾਲ ਗੱਲ ਕਰਾਂਗੇ, ਜਾਣਾਂਗੇ ਉਹਨਾਂ ਦੇ ਪੜ੍ਹਾਈ ਦੇ ਤਜਰਬੇ ਕਿੱਦਾਂ ਦੇ ਰਹੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਟੈਸਟ ਦੀ ਤਿਆਰੀ ਕੀਤੀ, ਇਸ ਤੋਂ ਪਹਿਲਾਂ ਉਹ ਕੀ ਕਰ ਰਹੇ ਸਨ, ਕਿਹੜੀ ਸਰਵਿਸ ਸਨ, ਪੜ੍ਹਾਈ ਕਿੱਥੋਂ ਤੱਕ ਕੀਤੀ ਹੈ, ਉਹਨਾਂ ਨਾਲ ਗੱਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Ajit WebTV ਤੁਹਾਡਾ ਜੀ।
Thank you ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਵੀ ਤੁਸੀਂ ਇੰਨੀ ਉੱਚ ਦਰਜੇ ਦੀ ਪ੍ਰੀਖਿਆ ਪਾਸ ਕਰਕੇ ਦੇਸ਼ ਦੀ ਸੇਵਾ ਵਾਲੀ ਜਿਹੜੀ ਪ੍ਰੀਖਿਆ ਪਾਸ ਕੀਤੀ ਹੈ। ਕਿਸ ਤਰ੍ਹਾਂ ਦਾ ਇਹ ਤੁਹਾਡਾ ਤਜਰਬਾ ਰਿਹਾ ਜਦੋਂ ਤੁਸੀਂ ਐਗਜ਼ਾਮ ਦਿੱਤੇ ਆ? ਕਿਸ ਤਰ੍ਹਾਂ ਦਾ ਪ੍ਰੈਸ਼ਰ ਹੁੰਦਾ? ਕਹਿੰਦੇ ਜੀ ਬਹੁਤ ਔਖੇ ਐਗਜ਼ਾਮ ਆ, ਪਾਸ ਕਰਨੇ ਔਖੇ ਹੁੰਦੇ, ਲੱਖਾਂ ਦੇ ਵਿੱਚੋਂ ਕੁਝ ਬੱਚੇ ਚੁਣੇ ਜਾਂਦੇ। ਕਿੱਦਾਂ ਦਾ ਇਹ ਤਜਰਬਾ ਰਿਹਾ ਤੁਹਾਡਾ?
ਤਜਰਬਾ ਬਹੁਤ ਵਧੀਆ ਸੀਗਾ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਹੋਪਫੁਲੀ ਜਿਹੜਾ ਕੁਝ ਸਿੱਖਿਆ ਹੁਣ ਅਸੀਂ ਇਹਨੂੰ ਸਰਵਿਸ 'ਚ ਆ ਕੇ ਉਹਨੂੰ ਇੰਪਲੀਮੈਂਟ ਕਰਾਂਗੇ। ਔਖਾ ਤੇ ਬਿਲਕੁਲ ਹੈ, ਬਟ ਫਿਰ ਉਹ ਜਿਹੜੀ ਆਪਾਂ ਇੱਕ ਚੀਜ਼ ਕਹਿੰਦੇ ਆ ਕਿ ਕੋਈ ਵੀ ਚੀਜ਼ ਇੰਨੀ ਔਖੀ ਨਹੀਂ ਹੁੰਦੀ ਕਿ ਉਹ ਪਾਈ ਨਾ ਸਕੇ। ਜਿੱਦਾਂ ਬਾਕੀ ਮੈਂ ਇਹੀ ਸੋਚਦਾ ਸੀਗਾ ਕਿ ਜਿੱਦਾਂ ਬਾਕੀ ਕਰਦੇ ਕਿ ਸ਼ਾਇਦ ਮੈਂ ਵੀ ਇੱਕ ਦਿਨ ਉਹ ਕਰੂੰਗਾ, ਤੇ ਅੱਜ ਉਹ ਮੈਂ ਕੀਤਾ, ਉਹ ਹਾਸਿਲ ਕੀਤਾ ਮੁਕਾਮ।
ਤੁਸੀਂ UPSC ਦੀ ਜਿਹੜੀ ਤਿਆਰੀ ਕੀਤੀ ਆ, ਮਤਲਬ ਉਹਦੀ ਪੜ੍ਹਾਈ ਦੇ ਲਈ ਕਿੰਨੇ ਕੁ ਘੰਟੇ ਆਪਾਂ ਨੂੰ ਸਮਾਂ ਦੇਣਾ ਪੈਂਦਾ ਵੀ ਜਦੋਂ ਮਤਲਬ ਲੋਕ ਆਮ ਆਪਾਂ ਟੀਵੀ 'ਚ ਦੇਖੀਦਾ, ਸੁਣੀਦਾ, ਕਹਿੰਦੇ ਜੀ 18 18 20 20 ਘੰਟੇ ਪੜ੍ਹਨਾ ਪੈਂਦਾ। ਕਿੰਨਾ ਕੁ ਸਮਾਂ ਦੇਣਾ ਪੈਂਦਾ ਔਰ ਕਿਸ ਤਰੀਕੇ ਦੇ ਨਾਲ ਆਪਾਂ ਬਣਾ ਕੇ ਆਪਣੀ ਜਿਹੜਾ ਹੈਗਾ ਟਾਈਮ ਟੇਬਲ ਆਪਾਂ ਪੜ੍ਹ ਸਕਦੇ?
ਇਹ ਐਗਜ਼ਾਮ ਟਾਈਮ ਬਿਲਕੁਲ ਮੰਗਦਾ ਹੈ, ਤੁਹਾਡੀ ਕੰਸਿਸਟੈਂਸੀ ਮੰਗਦਾ ਹੈ, ਤੁਹਾਡੀ ਪਰਸੀਵਰੈਂਸ ਮੰਗਦਾ ਹੈ ਤੇ ਸਟ੍ਰੈਟਜੀ ਸਭ ਤੋਂ ਜ਼ਿਆਦਾ ਇਸ ਐਗਜ਼ਾਮ ਵਿੱਚ ਇੰਪੋਰਟੈਂਟ ਹੈ। ਜੇ ਹੁਣ ਅਸੀਂ ਬਿਨਾਂ ਸਟ੍ਰੈਟਜੀ ਦੇ 18 ਤੋਂ 20 ਘੰਟੇ ਪੁੱਟ ਇਨ ਕਰਾਂਗੇ ਤਾਂ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਣਾ, ਭਾਵੇਂ ਅਸੀਂ ਜਿੰਨੇ ਮਰਜ਼ੀ 18 ਤੋਂ 20 ਘੰਟੇ ਲਗਾ ਲਈਏ। ਮੈਂ ਆਪ ਡੇਲੀ ਅਰਾਊਂਡ 8 ਤੋਂ 10 ਘੰਟੇ ਇਨਪੁਟ ਦਿੰਦਾ ਸੀਗਾ, ਕਿਉਂਕਿ ਮੈਨੂੰ ਇਹ ਹੁੰਦਾ ਸੀ ਕਿ ਮੈਂ ਕੰਸਿਸਟੈਂਟਲੀ ਕਰਾਂ। ਕਿਸੇ ਦਿਨ ਜਿੱਦਾਂ 6 ਘੰਟੇ ਵੀ ਹੋ ਜਾਂਦਾ ਸੀ, ਕੋਈ 4 ਘੰਟੇ ਵੀ ਹੋ ਜਾਂਦਾ ਸੀ, ਬਟ ਮੈਂ ਉਹਦੇ ਨਾਲ ਨਿਰਾਸ਼ ਨਹੀਂ ਹੁੰਦਾ ਸੀ। ਮੈਨੂੰ ਹੁੰਦਾ ਸੀ ਕਿ ਚਲੋ ਮੈਂ ਅਗਲੇ ਦਿਨ ਥੋੜ੍ਹਾ ਜਿਹਾ ਕਵਰ ਅਪ ਕਰ ਲੂੰਗਾ। ਤਾਂ ਇਹ 'ਚ ਕੰਸਿਸਟੈਂਸੀ ਜ਼ਿਆਦਾ ਮਾਇਨੇ ਰੱਖਦੀ ਹੈ ਰੈਦਰ ਦੈਨ ਕਿ ਤੁਸੀਂ ਇੱਕ ਦਿਨ 18 ਤੋਂ 20 ਘੰਟੇ ਦੇ ਦਿਓ ਤੇ then ਪੂਰਾ ਹਫ਼ਤਾ ਤੁਸੀਂ ਪੜ੍ਹੋ ਨਾ।
ਤਾਂ ਡੇਲੀ ਕਰੋ, ਡੇਲੀ ਥੋੜ੍ਹਾ ਥੋੜ੍ਹਾ ਐਫਰਟ ਪੁੱਟ ਇਨ ਕਰੋ, ਕੰਸਿਸਟੈਂਟਲੀ ਕਰੋ, ਡਿਸਿਪਲਿਨ 'ਚ ਰਹੋ, ਤਾਂ ਉਹ ਚੀਜ਼ ਰਿਜ਼ਲਟ ਦੇਗੀ।
ਜਿੱਦਾਂ ਤੁਸੀਂ ਦੱਸਿਆ ਵੀ ਆਪਣੀ ਸ਼ੁਰੂਆਤੀ ਗੱਲਬਾਤ 'ਚ ਵੀ ਇਸ ਵੇਲੇ 26 ਸਾਲ ਦੀ ਤੁਹਾਡੀ ਉਮਰ ਆ, ਪਰ ਇਸ ਉਮਰ ਦੇ ਵਿੱਚ ਵੀ ਤੁਸੀਂ ਜਿਹੜੀਆਂ UPSC ਤੋਂ ਪਹਿਲਾਂ ਸਰਵਿਸਿਜ਼ ਕੀਤੀਆਂ, ਉਹਦੇ ਬਾਰੇ ਦੱਸੋ ਵੀ ਕਿਹੜੀ ਕਿਹੜੀ ਸਰਵਿਸ ਤੁਸੀਂ ਰਹੇ ਆ ਤੇ ਹੁਣ UPSC ਕੀ ਹੋਇਆ?
ਸਭ ਤੋਂ ਪਹਿਲੇ ਤਾਂ ਮੈਂ ਕਾਲਜ ਤੋਂ ਪਲੇਸਮੈਂਟ ਹੋਈ ਸੀ ਮੇਰੀ, ਮੈਂ ਇੱਕ ਸਾਲ ਗੁੜਗਾਉਂ 'ਚ ਜੋਬ ਕੀਤੀ। Then ਉਸ ਤੋਂ ਬਾਅਦ ਮੇਰਾ ਜਦੋਂ ਰੁਝਾਨ ਇੱਧਰ ਸੀ, then ਮੈਂ ਜੋਬ ਛੱਡ ਕੇ ਮੈਂ ਤਿਆਰੀ ਸ਼ੁਰੂ ਕਰਤੀ ਸੀ Civil Services ਦੀ। Then meanwhile 2022 ਦੇ ਵਿੱਚ ਮੇਰਾ ਸਿਲੈਕਸ਼ਨ ਹੋ ਗਿਆ ਸੀ ਹੋਮ ਮਿਨਿਸਟਰੀ ਵਿੱਚ ਐਜ਼ ਐਨ ਇੰਸਪੈਕਟਰ। Then ਮੈਂ ਉੱਥੇ ਇੱਕ ਸਾਲ ਸਰਵ ਕੀਤਾ ਤੇ ਤਿਆਰੀ ਫਿਰ ਇਸ ਸਾਲ ਦੀ ਮੈਂ ਨਾਲ ਨਾਲ ਉੱਥੇ ਉਸ ਜੋਬ ਦੇ ਨਾਲ ਕੀਤੀ। Then meanwhile ਮੈਂ ਨਾਇਬ ਤਹਿਸੀਲਦਾਰ ਦਾ ਐਗਜ਼ਾਮ ਵੀ ਦਿੱਤਾ, PPSC ਨੇ ਜੋ ਕੰਡਕਟ ਕਰਵਾਇਆ ਸੀ, ਤਾਂ ਉਹਦੇ 'ਚ ਮੇਰਾ ਸਿਲੈਕਸ਼ਨ ਹੋ ਗਿਆ ਸੀ ਐਜ਼ ਅ ਨਾਇਬ ਤਹਿਸੀਲਦਾਰ। ਤੇ ਹੁਣ ਇਸ ਟਾਈਮ ਮੈਂ ਨਾਇਬ ਤਹਿਸੀਲਦਾਰ ਬਾਬਾ ਬਕਾਲਾ ਪੋਸਟਡ ਸੀਗਾ ਜੀ।
ਦੋ ਦੋ ਤੁਹਾਡੇ ਕੋਲ ਸਰਵਿਸਿਜ਼ ਸੀਗੀਆਂ, ਮਤਲਬ ਪਹਿਲੇ ਸੈਂਟਰ ਗਵਰਨਮੈਂਟ ਦੀ ਸਰਵਿਸ ਤੁਸੀਂ ਪੜ੍ਹਾਈ ਤੋਂ ਬਾਅਦ ਕੀਤੀ, ਉਸ ਤੋਂ ਬਾਅਦ ਨਾਇਬ ਤਹਿਸੀਲਦਾਰ ਦਾ ਟੈਸਟ ਕਲੀਅਰ ਕੀਤਾ, ਉਹ ਸਰਵਿਸ ਤੁਸੀਂ ਇਸ ਵੇਲੇ ਬਾਬਾ ਬਕਾਲਾ ਵਿਖੇ ਪੋਸਟਡ ਤੁਸੀਂ ਕਰ ਰਹੇ ਹੋ। ਮਤਲਬ ਕਿੱਦਾਂ ਮਨ ਬਣਿਆ ਵੀ UPSC ਹੀ ਟਾਰਗੇਟ ਆ? ਕਿਉਂਕਿ ਜਦੋਂ ਬੰਦਾ ਸੈਟਲਡ ਹੋ ਜਾਂਦਾ, ਗਵਰਨਮੈਂਟ ਜੌਬ 'ਚ ਹੁੰਦਾ, ਤੇ ਬੰਦਾ ਕਹਿੰਦਾ ਨਹੀਂ, ਮੈਂ ਸਫੀਸ਼ੀਐਂਟ ਆ, ਮੈਨੂੰ ਗਵਰਨਮੈਂਟ ਜੌਬ ਮਿਲੀ ਆ, ਲਾਈਫ ਸਮੂਥ ਆ। ਤੇ ਤੁਹਾਡਾ ਟਾਰਗੇਟ ਕਿੱਦਾਂ ਤੁਸੀਂ ਅਚੀਵ ਕੀਤਾ, ਵੀ ਕਿੱਦਾਂ ਸਮਝਿਆ ਵੀ ਇਹ ਨਹੀਂ, ਮੈਂ UPSC ਦਾ ਟਾਰਗੇਟ ਜਿਹੜਾ ਉਹ ਅਚੀਵ ਕਰਨਾ?
ਮੈਂ ਜਿਹੜਾ ਟੀਚਾ ਰੱਖਿਆ ਸੀਗਾ ਸਭ ਤੋਂ ਪਹਿਲੇ, ਜਦੋਂ ਮੈਂ, ਜਿੱਦਾਂ ਮੈਂ ਦੱਸਿਆ ਕਿ ਮੈਂ ਜੋਬ ਛੱਡੀ ਸੀਗੀ ਜਿਹੜੀ ਪ੍ਰਾਈਵੇਟ ਸੈਕਟਰ ਵਾਲੀ, ਤਾਂ ਉਦੋਂ ਮੈਂ ਇਹੀ ਟੀਚਾ ਲੈ ਕੇ ਰੱਖਿਆ ਸੀਗਾ ਕਿ ਮੈਂ UPSC ਹੀ ਕਲੀਅਰ ਕਰਨਾ। ਤਾਂ ਸਟਾਰਟਿੰਗ 'ਚ ਜਦੋਂ ਮੈਨੂੰ ਸੈਟਬੈਕਸ ਮਿਲੇ, ਇਨੀਸ਼ੀਅਲ ਅਟੈਂਪਟਸ ਵਿੱਚ ਨਹੀਂ ਹੋਇਆ, ਤਾਂ ਮੀਨਵਾਈਲ ਫਿਰ ਮੈਂ ਕੁਝ ਹੋਰ ਐਗਜ਼ਾਮਸ ਵੀ ਭਰਤੇ ਕਿ ਚਲੋ ਹੁਣ ਕਿਉਂਕਿ ਆਪਣੀ ਬੇਸਿਕ ਤਿਆਰੀ ਹੋ ਗਈ ਹੈ, ਹੁਣ ਮੈਨੂੰ ਲੱਗਾ ਤੇ ਹੁਣ ਫਾਈਨੈਂਸ਼ੀਅਲ ਇੰਡੀਪੈਂਡੈਂਸ ਲਈ ਆਪਾਂ ਨੂੰ ਹੋਰ ਐਗਜ਼ਾਮਸ ਵੀ ਟਰਾਈ ਕਰਨੇ ਚਾਹੀਦੇ ਆ। ਤਾਂ ਜਦੋਂ ਮੈਂ ਉਹ ਕੀਤੇ ਤਾਂ ਉਹ ਵੀ ਕਰੈਕ ਹੋ ਗਏ ਵਿਦ ਗੋਡਸ ਗ੍ਰੇਸ। ਤਾਂ ਫਿਰ ਮੈਂ ਉਹ ਜੁਆਇਨ ਕਰ ਲਏ ਸੀਗੇ ਮੀਨਵਾਈਲ, ਤੇ ਨਾਲ ਨਾਲ ਮੈਂ ਤਿਆਰੀ ਜਾਰੀ ਰੱਖਦਾ ਰਿਹਾ, ਕਿਉਂਕਿ ਮੇਰਾ ਸ਼ੁਰੂ ਤੋਂ ਟੀਚਾ ਤੇ UPSC ਹੀ ਸੀਗਾ। ਉਹਦੇ ਮੀਨਵਾਈਲ ਜਿਹੜੇ ਐਗਜ਼ਾਮਸ ਕੀਤੇ ਸੀਗੇ, ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਕਲੀਅਰ ਹੁੰਦੇ ਗਏ।
ਪਰਿਵਾਰ ਦੀ ਕਿੰਨੀ ਕੁ ਇਹਦੇ ਵਿੱਚ ਮਤਲਬ ਯੋਗਦਾਨ ਮੰਨਦੇ ਹੋ, ਕਿੰਨਾ ਕੁ ਸਹਿਯੋਗ ਆ? ਕਿਉਂਕਿ ਕਈ ਵਾਰੀ ਫੈਮਿਲੀ ਦਾ ਸਹਿਯੋਗ ਬਹੁਤ ਜ਼ਿਆਦਾ ਹੁੰਦਾ, ਕਈ ਵਾਰੀ ਇੰਨਾ ਸਹਿਯੋਗ ਨਹੀਂ ਮਿਲ ਪਾਉਂਦਾ, ਪਰ ਫਿਰ ਵੀ ਬੰਦਾ ਕੋਸ਼ਿਸ਼ ਕਰਦਾ। ਫੈਮਿਲੀ ਦੀ ਜਿਹੜਾ ਹੈਗਾ ਵਾ ਪਿਛੋਕੜ ਔਰ ਪਰਿਵਾਰ ਦਾ ਸਹਿਯੋਗ ਕਿੰਨਾ ਕੁ ਮੰਨਦੇ ਹੋ?
ਪਰਿਵਾਰ ਦਾ ਪੂਰਾ ਸਹਿਯੋਗ ਹੈ ਜੀ। ਪਰਿਵਾਰ, ਮੇਰੇ ਫਾਦਰ ਨੇ, ਮਦਰ ਨੇ, ਦੋਵਾਂ ਨੇ ਹੀ ਬਹੁਤ ਜ਼ਿਆਦਾ ਸਪੋਰਟ ਕੀਤਾ। ਬੀ it ਜਦੋਂ ਮੈਂ ਦੱਸਿਆ ਕਿ ਮੈਂ ਜੋਬ ਛੱਡ ਕੇ ਆਇਆ, ਇੱਕ ਜਵਾਨ ਆਪਾਂ ਪੜ੍ਹਾਈ ਕੀਤੀ, ਉੱਤੇ ਪੈਸਾ ਵੀ ਲੱਗਦਾ ਸਾਰਾ ਕੁਝ, ਫਿਰ ਤੁਸੀਂ ਜੋਬ ਛੱਡ ਕੇ ਘਰ ਬਹਿ ਰਹੇ ਹੋ, ਤਾਂ ਫਾਈਨੈਂਸ਼ੀਅਲ ਸਪੋਰਟ ਹੋ ਗਈ, ਇਮੋਸ਼ਨਲ ਸਪੋਰਟ ਤੇ ਚਲੋ ਅਣਮੁੱਲੀ ਹੈਗੀ ਪੇਰੈਂਟਸ ਦੀ, ਉਹ ਤੇ ਕੋਈ ਉਹਦਾ ਹੈ ਹੀ ਨਹੀਂ, ਮੁਕਾਬਲਾ ਹੀ ਨਹੀਂ, ਉਹ ਤੇ ਬਹੁਤ ਜ਼ਿਆਦਾ ਹੀ ਸੀ।
ਮਤਲਬ ਜਿਸ ਏਜ 'ਚ ਤੁਸੀਂ ਕਲੀਅਰ ਕੀਤਾ ਵਾ, ਬੱਚੇ ਬਹੁਤੇ ਆ ਜਿਹੜੇ ਵੀ ਕਹਿ ਲਓ ਵੀ ਜਿੱਦਾਂ ਹੁਣ ਤੁਸੀਂ ਬੀਟੈਕ ਪਹਿਲਾਂ ਕੀਤੀ ਆ, ਉਸ ਤੋਂ ਬਾਅਦ ਇੰਜੀਨੀਅਰਿੰਗ ਲਾਈਨ 'ਚ ਕਈ ਬੱਚੇ ਉਹਦੇ 'ਚ ਸੈਟਲ ਹੋ ਜਾਂਦੇ ਆ ਜਾਂ ਕਈ ਬੱਚੇ ਆਰਟਸ ਕਰਦੇ ਆ ਜਾਂ ਕਾਮਰਸ ਕਰਦੇ ਆ।
ਮਤਲਬ ਤੁਹਾਨੂੰ ਲੱਗਦਾ ਵਾ ਵੀ ਬੱਚਿਆਂ ਨੂੰ UPSC ਵੱਲ ਵੀ ਧਿਆਨ ਦੇਣਾ ਚਾਹੀਦਾ? ਕਿਉਂਕਿ ਜੇ ਅੱਜ ਰੀਸੈਂਟ ਰਿਜ਼ਲਟ ਦੇਖੀਏ ਤੇ ਇੱਕ MBBS doctor ਜਿਹਨੇ ਪਹਿਲੇ MBBS ਕੀਤੀ, ਉਸ ਤੋਂ ਬਾਅਦ PCS ਆਏ, ਉਹਨੇ UPSC clear ਕੀਤੀ। ਤੇ ਤੁਹਾਨੂੰ ਲੱਗਦਾ ਵੀ ਇਹ ਆਪਾਂ ਨੂੰ ਪਹਿਲਾਂ ਹੀ ਟੀਚਾ ਸੋਚਣਾ ਚਾਹੀਦਾ ਵਾ ਵੀ ਆਪਾਂ ਉਸ ਟੀਚੇ ਦੇ ਵੱਲ ਵਧੀਏ, ਔਰ ਬੱਚਿਆਂ ਲਈ, ਜਿਹੜੇ ਆਉਣ ਵਾਲੇ ਸਟੂਡੈਂਟਸ ਆ, ਉਹਨਾਂ ਲਈ ਕੀ ਹੋਣਾ ਚਾਹੀਦਾ, ਇਸ ਸੰਬੰਧੀ ਕੀ ਸੰਦੇਸ਼ ਹੈ?
ਬਿਲਕੁਲ ਜੀ, ਸਿਵਲ ਸੇਵਾਵਾਂ 'ਚ ਸਾਰਿਆਂ ਨੂੰ ਬਿਲਕੁਲ ਆਪਣਾ ਫਿਊਚਰ ਦੇਖਣਾ ਵੀ ਚਾਹੀਦਾ, ਕਿਉਂਕਿ ਇਹ ਇੱਕ ਬਹੁਤ ਵਧੀਆ ਮੌਕਾ ਹੁੰਦਾ ਹੈ ਕਿ ਜਦੋਂ ਅਸੀਂ ਆਪਣੀ ਪੜ੍ਹਾਈ, ਜਿਹੜੀ ਵੀ ਆਪਾਂ ਪੜ੍ਹਾਈ ਕੀਤੀ, be it MBBS, be it BTech, ਉਹ ਆਪਾਂ ਪਬਲਿਕ ਸਰਵਿਸ ਵਿੱਚ ਯੂਜ਼ ਕਰ ਸਕਦੇ ਹਾਂ, ਜਿਹੜੀਆਂ ਸੇਵਾਵਾਂ ਆ, ਗਵਰਨੈਂਸ ਆ, ਉਹਨੂੰ ਇੰਪਰੂਵ ਕਰਨ ਲਈ ਯੂਜ਼ ਕਰ ਸਕਦੇ ਹਾਂ। ਤਾਂ ਮੈਨੂੰ ਤਾਂ ਐਵੇਂ ਲੱਗਦਾ ਕਿ ਉਹ ਚੀਜ਼ ਹੈਲਪ ਹੀ ਕਰਦੀ ਹੈ। ਜਿੱਦਾਂ ਹੁਣ ਜੇ ਮੈਂ ਟੈਕਨੀਕਲ ਬੈਕਗਰਾਉਂਡ ਤੋਂ ਹੈਗਾ, ਤਾਂ ਉਹ ਚੀਜ਼ ਫਰਦਰ ਹੈਲਪ ਹੀ ਕਰੇਗੀ ਉਹਨੂੰ ਹੋਰ ਐਫੀਸ਼ੀਐਂਟ ਕਰਨ 'ਚ ਜਾਂ ਆਪਣੇ ਹੋਰ ਉਹ 'ਚ ਯੋਗਦਾਨ ਪਾਉਣ 'ਚ।
ਆਮ ਲੋਕਾਂ ਦੀ ਨਾ ਮਤਲਬ ਇੱਕ ਧਾਰਨਾ ਹੁੰਦੀ ਆ ਵੀ ਸਰਕਾਰਾਂ ਵਾ ਲੁੱਟ ਕੇ ਖਾ ਗਈਆਂ, ਕਰਪਸ਼ਨ ਹੋ ਗਈ, ਭ੍ਰਿਸ਼ਟਾਚਾਰ ਹੋ ਗਿਆ। ਮਤਲਬ ਜੋ ਆਪਾਂ ਇਹਨਾਂ ਦਿਨਾਂ ਦੇ ਵਿੱਚ ਪਰਸਨਲੀ ਫੀਲ ਕਰਦੇ ਆ, ਇਹ ਹੁਣ ਜਨਰੇਸ਼ਨ 'ਚ ਫੀਲ ਕਰਦੇ ਆ, ਮਤਲਬ ਲੱਗਦਾ ਵਾ ਵੀ ਨਵੀਂ ਜਨਰੇਸ਼ਨ ਕੁਝ ਚਾਹੁੰਦੀ ਆ ਵੀ ਬਦਲਾਅ ਹੋਣਾ ਚਾਹੀਦਾ, ਵੀ ਲੋਕਾਂ ਨੂੰ ਸਮੂਥ ਐਡਮਿਨਿਸਟ੍ਰੇਸ਼ਨ ਮਿਲਣੀ ਚਾਹੀਦੀ ਆ, ਵਧੀਆ ਕੰਮ ਹੋਣੇ ਚਾਹੀਦੇ ਆ। ਤੁਸੀਂ ਇਸ ਸੰਬੰਧੀ ਕੀ ਮਹਿਸੂਸ ਕਰਦੇ ਹੋ?
ਬਿਲਕੁਲ ਜੀ, ਗਵਰਨੈਂਸ ਜਿੱਦਾਂ ਪਬਲਿਕ ਸਰਵਿਸ ਹੋ ਗਈ ਜਾਂ ਪੀਪਲ ਵਾਂਟ ਕਿ ਐਡਮਿਨਿਸਟ੍ਰੇਸ਼ਨ ਵਧੀਆ ਹੋਵੇ। ਐਂਡ I guess ਜਿੱਦਾਂ ਹੁਣ ਯੂਥ ਜਿਹੜਾ ਨਵਾਂ ਆ ਰਿਹਾ ਹੈ, ਜਿਹੜੇ ਵੀ ਮੇਰੇ ਫਰੈਂਡਸ ਵੀ ਨੇ ਜਿਨ੍ਹਾਂ ਨੇ ਪਾਸਟ ਇਅਰਸ ਕਲੀਅਰ ਕੀਤਾ, ਬੜਾ ਕਲੀਅਰ ਮਾਈਂਡਸੈਟ ਹੈਗਾ ਕਿ ਹਾਂ, ਅਸੀਂ ਜਾਣਾ ਹੈ ਤੇ ਉਹਨੂੰ ਹੋਰ ਇੰਪਰੂਵ ਵੀ ਕਰਨਾ ਹੈ, ਕਿਉਂਕਿ ਅਸੀਂ ਜਿੱਦਾਂ ਇੰਡੀਆ is ਆਈਂਗ ਫॉਰ ਕਿ ਆਪਾਂ ਵਰਲਡ ਦੀ ਸਭ ਤੋਂ ਸੈਕਿੰਡ ਇਕਨੋਮੀ ਬਣਨਾ ਹੈ ਜਾਂ ਆਪਾਂ ਕਿ ਬਹੁਤ ਉੱਤੇ ਜਾਣਾ, ਡਿਵੈਲਪਡ ਕੰਟਰੀ ਬਣਨਾ ਹੈ, ਤਾਂ ਉਹ ਟੀਚਾ I guess ਜਿਹੜਾ ਯੂਥ ਹੁਣ ਆ ਰਿਹਾ, ਉਹ ਉਸ ਟੀਚੇ ਵੱਲ ਇੰਡੀਆ ਨੂੰ ਲੈ ਕੇ ਜਾਏਗਾ।
ਇਹ ਸਨ ਸਾਡੇ ਨਾਲ Gaurav Uppal ਜੀ, ਜਿਨ੍ਹਾਂ ਨੇ UPSC ਦਾ ਇਮਤਿਹਾਨ ਕਲੀਅਰ ਕਰਨ ਤੋਂ ਬਾਅਦ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਨੌਜਵਾਨਾਂ ਨੂੰ ਇਸ ਸੰਦੇਸ਼ ਦਿੱਤਾ ਵੀ ਜਿੱਥੇ ਆਪਾਂ ਬਾਕੀ ਵੱਖਰੇ ਵੱਖਰੇ ਕੋਰਸਾਂ ਨਾਲ ਸੰਬੰਧਿਤ ਪੜ੍ਹਾਈ ਕਰਦੇ ਹਾਂ, ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਉਸ ਪੜ੍ਹਾਈ ਤੋਂ ਬਾਅਦ UPSC ਵੱਲ, Civil Services ਵੱਲ ਜਾਂ ਸਟੇਟ ਸਰਵਿਸਿਜ਼ ਵੱਲ ਵੀ ਆਪਾਂ ਧਿਆਨ ਦਈਏ, ਉਹਦੇ ਐਗਜ਼ਾਮ ਦਈਏ, ਤਾਂ ਜੋ ਆਪਾਂ ਜਿੱਥੇ ਆਪਣੀ ਪੜ੍ਹਾਈ ਦਾ ਫਾਇਦਾ ਵਾ ਉਹ ਲੋਕਾਂ ਤੱਕ ਪਹੁੰਚਾ ਸਕੀਏ, ਵੀ ਜਿਹੜੇ ਵੀ ਫੀਲਡ ਦੇ ਵਿੱਚ ਅਸੀਂ ਪੜ੍ਹਾਈ ਕੀਤੀ ਆ, ਉਹ Civil Services 'ਚ ਆ ਕੇ ਵੀ ਉਹਨਾਂ ਦਾ ਫਾਇਦਾ ਲੋਕਾਂ ਤੱਕ ਪਹੁੰਚਾ ਸਕੀਏ। ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਇਸੇ ਤਰ੍ਹਾਂ ਨਵੀਆਂ ਖਬਰਾਂ ਔਰ ਨਵੀਆਂ ਜਾਣਕਾਰੀਆਂ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਮੈਂ ਅਮਰਜੀਤ ਸਿੰਘ ਸਡਾਨਾ, ਕੈਮਰਾਮੈਨ ਰਮਨ ਕੁਮਾਰ ਦੇ ਨਾਲ, Kapurthala ਤੋਂ।